ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਦੀ ਵੀਡੀਓ ਹੈਗੀ ਹੈ ਜੀ ਪਿੰਡ ਕੈਰੋ, ਤਹਿਸੀਲ ਪੱਟੀ, ਜ਼ਿਲ੍ਹਾ ਤਰਨ ਤਾਰਨ। ਅੱਜ ਤਰੀਕ ਹੈਗੀ ਹੈ ਜੀ ਸਤਾਈ ਸਤੰਬਰ ਦੋ ਹਜ਼ਾਰ ਪੱਚੀ, ਸਮਾਂ ਕੁ ਸਵੇਰ ਦੇ ਸਾਢੇ ਕੁ ਅੱਠ ਵਜੇ ਦਾ ਜੀ। ਤੇ ਵੀਰ ਕੋਲ ਚਾਰ ਪਸ਼ੂ ਵਿਕਾਊ ਆ ਜੀ, ਇਹਨਾਂ ਵਿੱਚੋਂ ਤਿੰਨ ਸੱਜਰ ਤੇ ਇੱਕ ਤੋਕੜ ਗੱਭਣ ਆ ਜੀ। ਇਹਨਾਂ ਦੀ ਡਿਟੇਲ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ, ਵੀਡੀਓ ਲਾਸਟ ਤੱਕ ਬਣੇ ਰਹੋ। ਤੇ ਵੀਰ ਦਾ ਨਾਮ ਹੈਗਾ ਜੀ ਸਤਨਾਮ ਸਿੰਘ। ਤੇ ਆਜੋ ਵੀਰ ਨਾਲ ਕਰਦੇ ਹਾਂ ਗੱਲਬਾਤ ਸ਼ੁਰੂ।
ਪਿੰਡ ਕੈਰੋ।
ਹੋਰ ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂ ਵਧੀਆ ਵਧੀਆ।
ਪ੍ਰਤਾਪ ਜੀ ਕੀ ਹਾਲ ਚਾਲ?
ਹਾਂਜੀ
ਐ ਵਧੀਆ, ਚੜ੍ਹਦੀ ਕਲਾ, ਕਿਰਪਾ ਬਾਬਾ ਬੁੱਢਾ ਸਾਹਿਬ ਦੀ।
ਹਾਂਜੀ।
ਹੋਰ ਵੀਰ ਜੀ ਕਿੰਨੇ ਪਸ਼ੂ ਵਿਕਾਊ ਆ ਜੀ?
ਉਹ ਚਾਰ ਹੈ ਭਾਈ, ਇੱਕ ਤੋਕੜ ਗੱਭਣ, ਤਿੰਨ ਸੱਜਣਾ।
ਅੱਛਾ, ਤਿੰਨ ਸੱਜਰਾਂ।
ਹਾਂਜੀ ਹਾਂਜੀ। ਮੈਂ ਪਰਸੋਂ ਚੌਥ ਦੀ ਸੂਈ ਆ, ਤਾਜੀ ਸੂਈ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਵੀਰ ਜੀ ਸਭ ਤੋਂ ਪਹਿਲਾਂ ਆਪਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਣਾ ਐਡਰੈਸ ਦੱਸ ਦਿਓ ਜੀ ਚੰਗੀ ਤਰ੍ਹਾਂ।
ਹਾਂਜੀ, ਐਡਰੈਸ ਪਿੰਡ ਕੈਰੋ ਤੇ ਸਰਹਾਲੀ ਮੰਡ ਰੋਡ ਤੋਂ ਮੁੜਨਾ ਹੈ।
ਹਾਂਜੀ। ਅੱਛਾ ਜੀ, ਠੀਕ ਹੈ ਜੀ,
ਹਾਂਜੀ, ਅਗਲੇ ਬੰਨੇ ਸੂਆ ਆਉਣਾ, ਸੂਏ ਤੋਂ ਖੱਬੇ ਬੰਨੇ ਵੀ ਸਾਡੇ ਨਾਲ ਬਿਲਕੁਲ ਲਾਗੇ ਸੂਏ ਦੇ।
ਠੀਕ ਹੈ ਜੀ। ਤੇ ਆਪਣਾ ਨੰਬਰ ਵੀ ਦੱਸ ਦਿਓ ਜੀ।
ਹਾਂਜੀ, ਨੰਬਰ ਮੇਰਾ ਨੜਿਨਵੇਂ ਇੱਕ ਚਾਲੀ ਅਠਾਹਠ ਸੱਤ ਉਨਾਹਠ।
ਹਾਂਜੀ, ਠੀਕ ਹੈ ਜੀ, ਠੀਕ।
ਹਾਂਜੀ
ਤੇ ਕਰੀਏ ਵੀਰ ਜੀ ਵੀਡੀਓ ਸ਼ੁਰੂ?
ਹਾਂਜੀ
ਠੀਕ ਹੈ ਜੀ, ਚਲੋ ਇਹ ਤੋਂ ਕਰਦੇ ਹਾਂ ਸ਼ੁਰੂ।
ਹਾਂਜੀ।
ਤੇ ਦਿਓ ਵੀਰ ਜੀ ਇਹਦੀ ਜਾਣਕਾਰੀ।
ਇਹ ਭਾਈ ਇਹ ਚੌਥਾ ਦਿਨ ਹੋ ਗਿਆ ਸੂਈ ਨੂੰ।
ਅੱਛਾ ਜੀ, ਚੌਥਾ ਦਿਨ ਹੋ ਗਿਆ, ਅੱਠ ਨੌ ਕਿਲੋ ਵਾਲਾ।
ਹਾਂਜੀ, ਅੱਠ ਨੌ ਕਿਲੋ ਬੋਲਾ ਥੱਲੇ ਦੇ। ਹਾਂਜੀ ਹਾਂਜੀ।
ਠੀਕ ਹੈ ਜੀ। ਮਗਰ ਕੀ ਆ ਗਿਆ ਜੀ?
ਤੀਜੇ ਸੂਈ ਕੱਟਾ ਮਗਰ
ਠੀਕ, ਸੂਆ ਕਿੰਨਵਾਂ ਆ ਗਿਆ ਜੀ?
ਤੀਜਾ ਹੀ। ਹਾਂਜੀ
ਤੀਜਾ ਸੂਆ ਆ ਗਿਆ। ਇਹ ਜਿਹੜਾ ਕੱਟਾ ਹੈ ਜੀ?
ਹਾਂਜੀ, ਆਹ ਕੱਟਾ ਆਵੇ ਨਾੜੂ ਨਾਲ ਉਤਰਾਂ ਹੀ ਆਵੇ।
ਲਓ ਜੀ, ਕਰੋ ਜੀ।
ਇਹ ਚੌਥਾ ਦਿਨ ਹੋ ਗਿਆ ਸੂਈ ਨੂੰ।
ਠੀਕ ਹੈ ਜੀ, ਜਾਣਦੇ ਹੋ ਜੀ।
ਹਾਂਜੀ, ਜਾਂਦੇ ਫਿਰ।
ਚਵਾਈ ਦੇ ਵਿੱਚ ਥਣ ਥੁਣ ਵੀਰ ਜੀ ਕਿਵੇਂ ਆ?
ਹਾਂ ਓਕੇ ਭਾਈ, ਓਕੇ। ਐ ਮੈਂ ਨਾ ਮੋੜੀ ਮੋੜੀ ਧਾਰ, ਕੋਈ ਗੱਲ ਹੀ ਨਹੀਂ।
ਠੀਕ ਹੈ ਜੀ, ਤੋਰ ਦਿਓ ਮਾੜਾ ਇਹਨੂੰ।
ਪਸਮਾ ਬਹੁਤ ਵਧੀਆ, ਲੰਮੀ ਕਰ ਦੇ।
ਬਾਕੀ ਕਿਵੇਂ ਸੀਲ ਛਲਾ ਗਿਆ ਜੀ?
ਹੈ ਮੈਂ ਨਾ ਭਾਵੇਂ ਕੋਈ ਜਿਸ ਤਰ੍ਹਾਂ ਮਰਜ਼ੀ ਪੀੜੀ ਡਾਹ ਕੇ ਚੋਈ ਜਾਵੇ, ਕੋਈ ਗੱਲ ਨਹੀਂ।
ਲਓ, ਠੀਕ ਹੈ ਜੀ।
ਹੂੰ।
ਕਿੰਨਾ ਪੱਕਾ ਬੋਲਾ ਕਿੰਨਾ ਵੀਰ ਜੀ?
ਇਹ ਥੱਲੇ ਪੱਕਾ ਅੱਠ ਕਿਲੋ ਆ, ਉਤਰਾ ਨੌ ਦਸ ਦਾ ਵਿਖਾਵਾ ਹੈਗਾ, ਮਤਲਬ ਅੱਠ ਕਿਲੋ ਪੱਕਾ ਦੁੱਧ ਹੈਗਾ।
ਅੱਛਾ ਜੀ, ਠੀਕ ਹੈ ਜੀ, ਪੱਕਾ ਅੱਠ ਨੌ।
ਹਾਂਜੀ ਹਾਂਜੀ।
ਠੀਕ ਹੈ ਜੀ। ਬਾਕੀ ਕੋਈ ਵੀਰ ਭਰਾ ਆਪਣੀ ਤਸੱਲੀ ਕਰ ਸਕਦਾ ਹਨਾ ਜੀ।
ਹਾਂ ਤਸੱਲੀ ਕਰਕੇ। ਹਾਂਜੀ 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 ਹਾਂਜੀ।
ਠੀਕ, ਮਗਰ ਕਟਾ ਆ ਗਿਆ। ਤੇ ਲਓ ਜੀ, ਥਣ ਥੁਣ ਕਰੋ ਜੀ ਚੈੱਕ।
ਮਿਲਾ ਦੇ ਤਾਰਾ, ਤਾਰਾ ਮਿਲਾ ਦੇ, ਮਿਲਾ ਦੇ, ਮਿਲਾ ਦੇ।
ਹੂੰ ਵਧੀਆ।
ਮਰਾ ਦੋ ਜੀ, ਕੋਈ ਨਹੀਂ ਧਰ।
ਬਾਲਟੀ ਦੇ ਦੋਵੇਂ ਫੜ।
ਸੁਣੋ ਵਾੜੀ ਮਰੀ ਤਾਂ ਕੌਣ ਉਹ ਬਹਿਣ ਲੱਗੀ ਉਹ ਪਰਲੀ।
ਨਹੀਂ ਨਹੀਂ, ਪਰ ਜੋ ਬਣਾ ਗਈ।
ਅਗਲੇ ਥਣਾਂ ਦੀ ਚਵਾਈ ਹੈ ਨਾ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ।
ਆਪੇ ਲਈ ਚਵਾਈ ਬਹੁਤ ਵਧੀਆ ਹੈ।
ਬਿਲਕੁਲ ਜੀ ਬਿਲਕੁਲ, ਪੋਲੀ ਚੋਣ ਹੈ ਨਾ ਜੀ ਪੂਰੀ।
ਹੂੰ, ਐ ਰੂੰ ਵਰਗੀ। ਠੀਕ ਹੈ।
ਠੀਕ, ਲਓ ਜੀ, ਕਰੋ ਜੀ ਚੈੱਕ। ਚੋਣ ਪੋਲੀ ਹੈ ਨਾ ਜੀ, ਇੱਕ ਨੰਬਰ ਚਵਾਈ।
ਮੈਂ ਚੋਂ ਤੇ ਮੈਂ ਨਾ ਬਹੁਤੀ ਇਹਦੀ ਬੋਲੀ ਹੈ, ਧਾਰ ਹੀ ਬੜੀ ਹੈ, ਧਾਰ ਹੀ ਐ ਮੋਟੀ ਹੁੰਦੀ।
ਬਿਲਕੁਲ ਜੀ ਬਿਲਕੁਲ। ਲਓ ਜੀ, ਠੀਕ ਹੈ ਜੀ। ਤੇ ਵੀਰ ਜੀ ਕੀ ਰੇਟ ਰੂਟ ਫਿਰ ਕਰਦੇ ਜੀ ਇਹਦਾ?
ਲੈ। ਹਾਂਜੀ, ਰੇਟ ਇਹਦਾ ਪਚਾਸੀ ਕਰਦੇ ਆ।
ਅੱਛਾ ਜੀ, ਪਚਾਸੀ ਹਜ਼ਾਰ।
ਹਾਂਜੀ, ਅੱਸੀ ਪੂਰੇ ਪੂਰੇ ਅੱਸੀ ਦੇ ਦਾਂਗੇ ਜਿਹੜੀ ਗੱਲ।
ਅੱਸੀ ਹਜ਼ਾਰ ਦੀ ਜੋ ਨਾ ਦੇ ਦਿਆਂਗੇ, ਅੱਸੀ ਹਜ਼ਾਰ ਦੀ।
ਠੀਕ ਠੀਕ ਹੈ ਜੀ, ਅੱਸੀ ਹਜ਼ਾਰ ਦੀ।
ਹਾਂ ਹਾਂਜੀ ਹਾਂਜੀ।
ਚਲੋ ਜੀ, ਅਗਲੇ ਦੀ ਦਿਓ ਜਾਣਕਾਰੀ।
ਕਿਆ ਖੋਲੀ
ਇਹ ਬਹਿਰ ਥੱਲੇ ਦੁੱਧ ਛੇ ਸੱਤ ਕਿਲੋ
ਸੁਖੋਣਾ ਉਹ ਦੂਜੀ ਬਾਲਟੀ ਚ।
ਕਿੰਨਾ ਕਿੰਨਾ ਦੁੱਧ ਜੀ?
ਹਾਂਜੀ, ਇਹ ਫਿਰ ਬਾਰਾਂ ਕਿਲੋ ਆ।
ਬਾਰਾਂ ਕਿਲੋ ਦੁੱਧ।
ਹਾਂਜੀ,
ਠੀਕ, ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਦਸ ਕੁ ਦਿਨ ਹੋ ਗਏ।
ਦਸ ਦਿਨ ਹੋ ਗਏ।
ਹਾਂਜੀ,
ਠੀਕ ਹੈ ਜੀ। ਤੇ ਮਗਰ ਕੀ ਆ ਗਿਆ ਜੀ ਇਹਦੇ?
ਮੈਂ ਪੂਰਾ ਮਿਨੀਮਮ ਬੱਚਾ ਆੜ
ਲਓ ਜੀ, ਇਹ ਜਿਹੜਾ ਵੱਛਾ ਵਾ। ਤੇ ਥਣ ਥੁਣ ਵੀਰ ਜੀ ਕਿਵੇਂ
ਐ ਓਕੇ, ਕੋਈ ਗੱਲ ਹੀ ਨਹੀਂ।
ਪੂਰਾ ਚੱਲੂਗਾ।
ਐ ਲੈ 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 ਲੈ, ਛੱਡ ਦੇ ਛੱਡ ਦੇ ਛੱਡ ਦੇ, ਬੱਚੇ ਨੂੰ ਆਉਣਾ ਹੀ ਨਹੀਂ। ਬੱਚੇ ਆ ਬੱਚੇ ਦਾ ਇੱਥੇ ਬੜਾ ਕਰਦੀ।
ਬੱਚੇ ਦਾ ਕਰਦੀ? ਕੋਈ ਗੱਲ ਨਹੀਂ।
ਹਾਂ
ਲਓ ਜੀ, ਗਾੜ ਵੀ ਬਥੇਰੀ ਹੈ ਨਾ ਕਰਮ ਵਾਲੀ।
ਹਾਂਜੀ, ਬਹੁਤ ਬਹੁਤ ਵਧੀਆ ਚਵਾਈ, ਬਹੁਤ ਵਧੀਆ ਚਵਾਈ, ਚਲੋ ਨਹੀਂ ਕਸਰ ਕੋਈ ਚਵਾਈ, ਥਾਣੇ ਚੰਗਾ ਲਗਾ ਦੇ।
ਠੀਕ ਹੈ ਜੀ, ਬਿਲਕੁਲ ਜੀ। ਮਰਾਉਣੀਆਂ ਧਾਰਾਂ ਜੀ ਇਹਦੀਆਂ?
ਹੂੰ, ਹਾਂਜੀ, ਮਰਾ ਦੇਣੇ।
ਠੀਕ ਹੈ ਜੀ।
ਹੂੰ,
ਲਿਆ ਬੱਚਾ।
ਲਓ ਜੀ ਬੱਚਾ।
ਪ੍ਰਤਾਪ ਆ ਜੂੜ ਫੜੀ।
ਉਹ ਬੰਗਾ ਫੜੀ, ਉਹ ਵੇਖੀ, ਉਹ ਬੰਗਾ ਫੜ, ਬੰਗਾ, ਉਹ ਬੰਗਾ ਫੜ।
ਗਾੜ ਵੀ ਬਥੇਰੀ ਕਰਮ ਵਾਲੀ ਹੈ,
ਗਾੜ ਬੜੀ ਹੈ। ਇਹਨੂੰ ਪਰੇ ਕਰ ਦੇ।
ਕਰਮ ਵਾਲੀ ਪੂਰੀ ਸੀਲ ਸਲੱਗ ਹੈ ਨਾ, ਜਿੱਦਾਂ ਮਰਜ਼ੀ ਬਹਿ ਜਾਓ ਨਾ।
ਐ ਸੀਲ ਸੱਕ ਪੂਰੀ ਵਧੀਆ। ਹਾਂ ਹੈ ਮਨਾ। ਲਓ ਜੀ, ਲਓ ਜੀ।
ਬਿਲਕੁਲ ਜੀ। ਕਰੋ ਜੀ ਧਾਰਾਂ ਚੈੱਕ, ਅਗਲੇ ਥਣਾਂ ਦੀ ਚਵਾਈ ਆ ਗਈ।
ਉਹ ਸ਼ਾਪ ਇਹਨਾਂ ਨੂੰ ਹੁੰਦਾ ਕਰਨਾ। ਲਓ ਜੀ, ਧਾਰ ਬਹੁਤ ਐ ਮੋੜੀ ਮੋੜੀ ਆਉਂਦੀ ਕਿਤੇ,
ਲਓ ਜੀ, ਬਿਲਕੁਲ ਜੀ ਬਿਲਕੁਲ, ਚਵਾਈ ਪੋਲੀ ਹੈ ਨਾ ਜੀ।
ਐ ਪੋਲੀ ਰੂੰ ਵਰਗੀ ਆ, ਕੋਈ ਗੱਲ ਨਹੀਂ। ਇਧਰ ਲੈ,
ਕਰੋ ਜੀ ਚੈੱਕ,
ਕੋਈ ਗੱਲ ਹੀ ਨਹੀਂ।
ਗੱਲ ਹੀ ਕੋਈ ਨਹੀਂ।
ਆ ਮਗਰਲੇ
ਮਗਰਲੇ ਥਣਾਂ ਦੀ ਚਵਾਈ। ਕਿੰਨਾ ਦੁੱਧ ਪੱਕਾ ਵੀਰ ਜੀ ਇਸ
ਬਾਰਾਂ ਕਿਲੋ ਪੱਕਾ ਪਾਈ ਹੈਗਾ, ਮੈਂ ਪੂਰਾ ਗਰੰਟੀ ਆ ਮਿਣਵਾ।
ਗਰੰਟੀ ਵਾਲਾ ਹਨਾ ਜੀ?
ਭਾਵੇਂ ਚਾਰ ਰੁਪਏ ਮਗਲਾ ਚੋਰ।
ਮੈਂ ਨਾ ਜਿਤਨਾ ਮਰਜ਼ੀ ਕੋਈ ਚੋਈ ਜੇ।
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ। ਜਾਂ ਫਿਰ ਮਗਲੇ ਥਾਂ ਦੀ ਚੋਈ ਬਹੁਤ ਵਧੀਆ ਚੋਈ। ਲਓ ਜੀ,
ਕਰਮਾਂ ਵਾਲੀ ਮੇਰੇ ਹਿਸਾਬ ਨਾਲ ਪੰਜਾਂ ਸੱਤਾਂ ਮਿੰਟਾਂ 'ਚ ਚੋਈ ਜਾਂਦੀ ਹੈ ਨਾ।
ਵਾਹ ਵਾਹ ਵਾਹ, ਕੀ ਗੱਲ, ਪੋਲੀ ਬੜੀ ਹੈ, ਰੂੰ ਵਰਗੀ ਹੈ।
ਠੀਕ ਹੈ, ਠੀਕ ਹੈ।
ਓਕੇ ਜੀ। ਲਓ ਜੀ, ਤੇ ਵੀਰ ਜੀ ਫਿਰ ਕੀ ਰੇਟ ਰੂਟ ਕਰਦੇ ਜੀ ਇਹਦਾ?
ਇਹ ਬਾਈ ਮੋਲ ਤੇ ਪਚਵੰਜਾ ਕਰਦੇ ਆ।
ਹਾਂਜੀ, ਪਚਵੰਜਾ ਹਜ਼ਾਰ,
ਹਾਂਜੀ, ਪਚਵੰਜਾ ਕਰਦੇ ਆ। ਹਾਂਜੀ, ਪੂਰੇ ਪੰਜਾਹ ਹੀ ਦੇ ਦਾਂਗੇ।
ਦੋ ਘੱਟ ਪੰਜਾਹ ਦੀ ਦੇ ਦਿਆਂਗੇ ਬੱਚੀ, ਚਾਰ ਦਿਆਂਗੇ ਤੇ ਰੱਸਾ ਫੜਾ ਹੀ ਦੇਵਾਂਗੇ ਭਰਾਵਾਂ ਨੂੰ।
ਦੋ ਦੋ ਘੱਟ ਪੰਜਾਹ ਦੀ।
ਹਾਂ,
ਹਾਂਜੀ, ਹਾਂ।
ਠੀਕ ਹੈ ਜੀ, ਠੀਕ ਠੀਕ ਹੈ। ਚਲੋ ਜੀ, ਅਗਲੇ ਦੀ ਦਿਓ ਜਾਣਕਾਰੀ ਜੀ।
ਪਰੇ ਸੁਗਣ ਕਿੱਧਰ ਜਾਂਦੇ? ਪਰੇ ਰੱਖ। ਆ ਭਾਈ ਤੋਕੜ ਕੱਪਣੇ।
ਅੱਛਾ ਜੀ, ਤੋਕੜ ਗੱਭਣ ਆ ਗਈ, ਅੱਠ ਕਿਲੋ ਦੁੱਧ।
ਹਾਂਜੀ ਹਾਂਜੀ, ਦੁੱਧ ਹਲੇ ਅੱਠ ਕਿਲੋ। ਹਾਂ, ਇਹ ਸਾਢੇ ਪੰਜਾਂ ਮਹੀਨੇ ਦੀ ਗੱਭਣਾ।
ਕਿੰਨੇ? ਸਾਢੇ ਪੰਜਾਂ ਮਹੀਨਿਆਂ ਦੀ।
ਖੁੱਲੀ।
ਲਓ ਜੀ, ਖੋਲੋ ਜੀ ਇਹਨੂੰ।
ਚੱਲ ਚੱਲ ਚੱਲ, ਛੇਤੀ ਰਹਿ।
ਜਿਹੜਾ ਵਿਖਾ ਕਰ
ਬਿਲਕੁਲ ਜੀ, ਲਓ ਜੀ, ਕਰੋ ਜੀ ਚੈੱਕ।
ਪੱਕੇ ਥਾਂ ਦਾ ਕਰਕੇ ਫਰੀ ਜੀ ਬਣਾਉਣ।
ਉਹ ਨਾ ਕੁੜੀਆਂ ਪਰਲੀ ਵਧੀਆ ਹੋਈ।
ਪੱਕਾ ਵੀਰ ਜੀ ਕਿੰਨਾ ਦੁੱਧ ਹੈ ਥੱਲੇ?
ਹਾਂਜੀ, ਅੱਠ ਕਿਲੋ ਪੱਕਾ ਦੁੱਧ ਭਾਈ।
ਪੱਕਾ ਹਨਾ ਜੀ, ਗਾਰੰਟੀ ਵਾਲਾ।
ਹਾਂਜੀ ਹਾਂਜੀ, ਅੱਠ ਐਮ ਪੂਰਾ ਮਿਣ ਕੇ ਕੋਈ ਲੈ ਜੇ ਭਾਵੇਂ।
ਠੀਕ ਹੈ ਜੀ।
ਇਹਦਾ ਨਾ ਜੋਬਣਾ ਫਰੀ ਜੀ ਬਣਾਉਣ ਵਾਲੀ, ਬਾਕੀ ਕੋਈ ਚੱਕਰ ਨਹੀਂ।
ਹਾਂਜੀ, ਹਾਂ, ਬਾਕੀ ਨਹੀਂ ਕੋਈ ਚੱਕਰ ਉਹਦਾ ਕਰਕੇ।
ਇੱਧਰ ਵੇਖੀ ਹੋਰ ਇੱਕ ਚੀਜ਼ ਵਿਖਾਉਣੀ
ਕਿਹੜੀ ਕਿਹੜੀ ਖੁਰੀ ਬਣਾਉਣ ਵਾਲੀ ਵੀਰ ਜੀ?
ਹਾਂ, ਉਹ ਗੜੀਆਂ ਪੈ ਗਿਆ, ਉਹ ਤਾਂ ਕਰਕੇ ਉਹ ਕਰਦੀ।
ਆਵੇ ਗਾੜ ਦਾ ਪੈਪ ਜੇ ਬਣਾਉਣ ਵਾਲੀ। ਇੱਧਰ ਹੈ, ਇੱਧਰ ਦੰਦ ਕਵਾੜਿਆ ਵਰਗੇ ਹੀ ਲੈ,
ਬਿਲਕੁਲ, ਦੰਦਾਂ 'ਚ ਆ ਗਏ ਜੀ।
ਹਾਂ ਹਾਂ, ਓਕੇ।
ਅੱਠ ਤੇ ਅੱਠ ਹੀ।
ਹਾਂ ਹਾਂ, ਕੁਆੜੇ ਵਰਗੇ ਕੋਈ ਇਹ ਨਹੀਂ ਵੀ ਆਖੇ ਵੀ ਗਾਂ ਤੇ ਇੱਥੇ ਤੀਜੇ ਨੇ ਕਹਦੇ, ਪਰ ਉਹ ਸਿਰਫ ਤੈਨੂੰ ਪਤਾ
ਬਿਲਕੁਲ ਜੀ। ਹਾਂਜੀ,
ਉਹ ਪੈਰਾਂ ਦਾ ਕਰਕੇ ਕਰ
ਕਿੰਨਵਾਂ ਸੂਆ ਸ਼ਾਹ ਜੀ?
ਤੀਜੇ ਹੀ ਆ ਭਾਈ, ਚੌਥੇ ਸੂਣਾ ਗਾੜੀ।
ਅੱਛਾ ਜੀ, ਚੌਥੇ ਸੂਣਾ ਦਾ।
ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਪੰਜਾਂ ਮਹੀਨਿਆਂ ਦੀ ਪੱਕੀ ਵੀਰ ਜੀ?
ਸਾਢੇ ਪੰਜਾਂ ਮਹੀਨੇ ਦੀ, ਸਾਢੇ ਪੰਜਾਂ ਮਹੀਨੇ।
ਸਾਢੇ ਪੰਜਾਂ ਮਹੀਨਿਆਂ ਦੀ। ਠੀਕ ਹੈ ਜੀ,
ਹਾਂ, ਚੈੱਕ ਪਾਸ ਹੈ, ਕੋਈ ਗੱਲ ਨਹੀਂ, ਆਪਦੀ ਭਾਵੇਂ ਚੈੱਕ ਕਰਾ ਕੇ ਖੜੇ ਵੀ ਜਿਸ ਤਰ੍ਹਾਂ ਮਰਜ਼ੀ।
ਠੀਕ ਹੈ ਜੀ। ਬਾਕੀ ਕੋਈ ਵੀਰ ਭਰਾ ਆਪਣੀ ਤਸੱਲੀ ਕਰ ਸਕਦਾ ਆਣ ਕੇ, ਹਨਾ ਜੀ?
ਹਾਂ, ਤਸੱਲੀ ਕਰਕੇ ਖੜੇ, ਤਸੱਲੀ ਕਰਕੇ। ਹਾਂ ਹਾਂ ਹਾਂ।
ਠੀਕ ਹੈ ਜੀ। ਮਰਾਉਣੀਆਂ ਧਾਰਾਂ ਜੀ?
ਮਾਰਦੇ ਦੋ ਦੋ ਧਾਰਾਂ ਥੱਲੇ, ਮਾਰਦੇ ਦੋ ਦੋ ਧਾਰਾਂ, ਮਾਰਦੇ ਦੋ ਦੋ ਧਾਰਾਂ।
ਸੁਗਣ ਸੁਗਣ ਸੁਗਣ, ਉਹ ਖੋਲ ਬੱਚਾ, ਖੋਲ ਖੋਲ ਦੋ ਕੜੀਆਂ ਔਰ ਸੁਗਣ
ਲਓ ਜੀ, ਕਰੋ ਜੀ ਚੈੱਕ ਚਵਾਈ ਇਹਦੀ ਵੀ।
ਕੋਈ ਪੜਾ ਪੜਾ ਨਹੀਂ, ਇਤਨਾ ਹੀ, ਇਦਾਂ ਇਦਾਂ ਹੀ।
ਇਤਨੇ ਪਏ ਨਾ, ਪੂਰੀ ਸੀਲਸ ਲੱਗ ਹੈ ਕਰਮ ਵਾਲੀ ਫਿਰ।
ਹਾਂ, ਇਦਾਂ ਇਦਾਂ,
ਲਓ ਜੀ,
ਕੋਈ ਪਹਾੜਾ ਨਹੀਂ, ਕੋਈ ਬੰਦ ਨਹੀਂ।
ਚਾਰੇ ਥਾਣ ਐ ਓਕੇ ਆ ਸ਼ਾਹ ਜੀ?
ਓਕੇ ਓਕੇ ਭਾਈ, ਓਕੇ।
ਦਸ ਦੀ ਮੋਟਰਾਂ ਵਾਂਗੂ ਵਰਨਗੇ ਵੇਖੀ।
ਹੈ ਇੱਥੇ ਹੋਣੇ ਵੇਖੀ।
ਚੱਲ ਭਰਾ ਦੇ, ਕੋਈ ਨਹੀਂ, ਆ ਗਈ ਆ, ਆ ਗਈ ਆ।
ਹੂੰ ਘਬਰਾ ਲਓ ਜੀ,
ਲਓ ਜੀ, ਅਗਲੇ ਥਾਂ ਦੀ ਚਵਾਈ ਆ ਗਈ।
ਚਵਾਈ ਪੋਲੀ ਐਨ, ਕੋਈ ਗੱਲ ਨਹੀਂ, ਮੋੜੀ ਮੋੜੀ ਫਾੜ।
ਉਹਦੇ ਆਪਣੇ ਸ਼ਾਹੀ ਸਾਹਮਣੇ ਪਤਾ ਲੱਗਣ ਹੀ ਦਿਆ ਹਨਾ ਜੀ।
ਹਾਂਜੀ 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 ਹਾਂਜੀ।
ਠੀਕ ਆ ਤਾਂ
ਲਓ ਜੀ,
ਠੀਕ ਹੈ ਜੀ। ਤੇ ਵੀਰ ਜੀ ਫਿਰ ਕੀ ਰੇਟ ਰੂਟ ਕਰਦੇ ਜੀ ਇਹਦਾ?
ਰੇਟ ਤੇ ਬਾਈ ਤੀਹ ਕਰਦੇ ਆ, ਅਠਾਈ ਹਜ਼ਾਰ ਦੀ ਦੇ ਦਾਂਗੇ। ਹਾਂਜੀ।
ਅਠਾਈ ਹਜ਼ਾਰ ਦੇ,
ਛੱਬੀ ਹਜ਼ਾਰ ਰੁਪਏ ਦੀ ਜੋਬਣਾ ਫੜਾ ਦਿਆਂਗੇ ਰੱਸਾ ਭਰਾਵਾਂ ਨੂੰ, ਚਾੜ ਦਾਂਗੇ ਛੱਬੀ ਹਜ਼ਾਰ ਦੀ ਗੱਡੀ 'ਚ।
ਛੱਬੀ ਹਜ਼ਾਰ ਦੀ। ਠੀਕ ਹੈ ਜੀ।
ਹਾਂ, ਪੰਜ ਸੌ ਰੁਪਈਆ
ਬਾਕੀ ਕੋਈ ਵੀਰ ਭਰਾ,
ਹਾਂ,
ਛੋੜ।
ਠੀਕ ਹੈ ਜੀ, ਤੇ ਬਾਕੀ ਕੋਈ ਵੀਰ ਭਰਾ ਤਸੱਲੀ ਕਰ ਲੇ ਹਨਾ ਜੀ, ਆਣ ਕੇ।
ਹਾਂ,
ਐ ਤਾਣ ਕੇ ਥੱਲੀ ਕਰਕੇ ਜਿਸ ਤਰ੍ਹਾਂ ਮਰਜ਼ੀ, ਕੋਈ ਗੱਲ ਹੀ ਨਹੀਂ।
ਬਿਲਕੁਲ ਤਸੱਲੀ ਕਰੇ ਆਪਦੀ, ਦੋ ਟਾਈਮ ਚੋ ਕੇ ਭਰਾਵੇ ਪੂਰੀ।
ਹਾਂ,
ਬਿਲਕੁਲ ਜੀ ਬਿਲਕੁਲ।
ਹਾਂ,
ਸਾਢੇ ਪੰਜਾਂ ਦੀ ਗੱਭਣ ਹੋਊ, ਅੱਠ ਕਿਲੋ ਦੁੱਧ ਹੋਊ, ਤਸੱਲੀ ਕਰਕੇ ਖੜਨਾ।
ਅੱਛਾ ਜੀ, ਠੀਕ,
ਹਾਂ ਹਾਂ ਹਾਂ
ਸਾਢੇ ਪੰਜਾਂ ਦੀ ਗੱਭਣ, ਅੱਠ ਕਿਲੋ ਦੁੱਧ, ਐ ਤਸੱਲੀ ਕਰਕੇ ਕੱਢਣਾ।
ਹਾਂਜੀ ਬਿਲਕੁਲ ਜੀ,
ਹਾਂ ਹਾਂਜੀ
ਹਾਂ,
ਠੀਕ ਹੈ ਜੀ।
ਹਾਂਜੀ ਹਾਂਜੀ।
ਚਲੋ ਜੀ, ਇਹਦੀ ਦਿਓ ਜਾਣਕਾਰੀ।
ਇਹ ਪਹਿਲੇ ਸੂਏ ਜੇ।
ਅੱਛਾ ਜੀ, ਪਹਿਲੇ ਸੂਏ।
ਹਾਂਜੀ।
ਮਗਰ ਕੀ ਆ ਗਿਆ ਜੀ?
ਮਗਰ ਇਹਦੇ ਬੱਚਾ।
ਮਗਰ ਵੱਛਾ।
ਛੱਡ
ਕਿੰਨੇ ਦਿਨ ਹੋ ਗਏ ਸੂਈ ਨੂੰ ਵੀਰ ਜੀ?
ਇਹਨੂੰ ਕੋਈ ਸੂਈ ਨੂੰ ਦਸ ਦਿਨ ਲਗਭਗ ਹੈਗਾ ਹੀ ਆ ਬੱਚਾ, ਅੱਠ ਦਸ, ਅੱਠ ਇੱਥੇ ਅੱਠ ਹੋਊਗਾ ਤਾਂ।
ਆਵੇ
ਅੱਛਾ, ਅੱਠ ਦਸ ਦਿਨ ਹੋ ਗਏ।
ਹਾਂਜੀ ਹਾਂਜੀ ਹਾਂ ਹਾਂ ਬੱਚਾ।
ਆ ਵੱਛਾ ਜੀ, ਲਓ ਜੀ ਕਰੋ ਇਹ ਰੰਗ ਬੜਾ ਪਿਆਰਾ ਇਹਦਾ।
ਹਾਂਜੀ ਹਾਂਜੀ ਹਾਂ ਹਾਂ।
ਤੇ ਕਿੰਨਾ ਵੀਰ ਜੀ ਪੱਕਾ ਦੁੱਧ?
ਦੁੱਧ ਭਾਈ ਨੌ ਕਿਲੋ ਦੇ ਥੱਲੇ ਪੱਕਾ ਹੈਗਾ।
ਠੀਕ ਹੈ ਜੀ, ਤਸੱਲੀ ਵਾਲਾ ਹਨਾ ਜੀ।
ਹਾਂ, ਹੈ ਤਸੱਲੀ ਵਾਲਾ, ਚੋ ਕੇ ਖੜੇ ਕੋਈ ਤਸੱਲੀ ਕਰਕੇ।
ਠੀਕ ਹੈ ਜੀ।
ਹਾਂਜੀ।
ਬਾਕੀ ਥਣਾਂ ਦੀ ਚਵਾਈ ਚੂਈ ਕਿਵੇਂ?
ਐ ਮੈਂ ਨਾ ਇੱਥੇ ਤੇਰੇ ਸਾਹਮਣੇ ਨਾ ਸਾਰਾ ਵੇਖੀ ਥਣ ਬਣਾਉਂਦੀ ਕਿਤੇ, ਕੋਈ ਗੱਲ ਹੀ ਨਹੀਂ ਹੈ।
ਠੀਕ ਹੈ ਜੀ, ਓਕੇ ਆ ਜੀ ਚਾਰੇ ਆ।
ਓਕੇ ਓਕੇ।
ਜਾ ਬੱਚਾ ਜਾ,
ਬੱਲ
ਲੈ ਆਓ ਜੀ ਬੱਚਾ।
ਬੱਲ ਮੜਾ ਥਾਂ ਕਿੱਲਾ ਕਰਕੇ ਥਾਂ ਬੱਲ ਥਾਂ ਕੁੱਟ ਕੇ ਬੰਨ ਛੱਡ ਦੇ।
ਕੰਮ ਕੰਮ ਆਊ ਕਿ ਦਾਦੀ ਨੂੰ ਘਰ ਦੀ।
ਠੀਕ ਹੈ ਜੀ। ਗਾੜ ਗੂੜ ਚੰਗੀ ਹੈ ਨਾ ਜੀ ਇਹਦੀ।
ਹੈ ਪੂਰੀ ਲਿਆ ਦੇ। ਉਹ ਆ। ਮੈਂ ਇੱਥੋਂ ਡਰਦੀ।
ਹੋ ਗਈ ਜੀ?
ਹਾਂਜੀ ਹਾਂਜੀ।
ਚਲੋ ਜੀ, ਲਾ ਲਓ ਬੱਚਾ, ਕੋਈ ਨਹੀਂ।
ਹਾਂ, ਪਸਮਾ ਛੁੱਟਿਆ ਦਾ। ਹਾਂਜੀ।
ਇਹਦਾ ਸ਼ਾਹੀ ਕਿੰਨਵਾਂ ਸੂਆ ਆਉਂਦਾ? ਪਹਿਲਾ ਪਹਿਲਾ ਹਨਾ।
ਹਾਂਜੀ, ਪਹਿਲਾ ਪਹਿਲਾ ਪਹਿਲਾ। ਹਾਂਜੀ, ਪਹਿਲੇ ਸੂਏ। ਅਗਲਾ ਥਾਂ ਵੇਖ ਇਸ ਤਰ੍ਹਾਂ ਬਣਾਉਂਦੀ ਐ ਕਿਤੇ।
ਠੀਕ ਹੈ ਜੀ। ਦਸ ਕੁ ਦਿਨ ਹੋ ਗਏ ਸੂਈ ਨੂੰ ਹਨਾ।
ਹਾਂਜੀ ਹਾਂਜੀ ਹਾਂ। ਲੋ ਜੀ।
ਲਓ ਜੀ, ਅਗਲੇ ਥਣਾਂ ਦੀ ਚਵਾਈ ਆ ਗਈ ਹਨਾ।
ਹਾਂਜੀ ਹਾਂਜੀ
ਓਕੇ ਹੈ ਜੀ ਬਿਲਕੁਲ ਹਨਾ।
ਹਾਂਜੀ ਹਾਂਜੀ ਪੋਲੀ ਪੋਲੀ ਐ, ਮੋਟੀ ਮੋਟੀ ਧਾਰ ਵੇ।
ਚੋਣ ਪੋਲੀ ਹੈ
ਹਾਂਜੀ, ਖਾਣ ਬੜਾ ਵਧੀਆ ਐ, ਪਸਮ ਕੇ ਪਾਉਂਦੀ ਆ।
ਬਿਲਕੁਲ ਬਿਲਕੁਲ, ਗੋਲ ਮੁੱਠੀ ਥਣ ਪੂਰਾ।
ਹਾਂਜੀ, ਆ ਪਿਛਲੇ
ਪਿਛਲਿਆਂ ਦੀ ਚਵਾਈ ਆ।
ਕੋਈ ਕਰੀ ਦੀ ਹੈ ਸਾਰੀ।
ਕਰ ਦੋ ਕਰ ਦੋ, ਕੋਈ ਨਹੀਂ ਚਵਾਈ ਹੋ ਗਈ ਜੀ, ਪੂਰੀ ਚਵਾਈ ਹੋ ਗਈ ਹੈ।
ਹਾਂਜੀ ਹਾਂਜੀ ਹਾਂਜੀ
ਇੱਕ ਵਾਰੀ ਜੋਬਣਾ ਮੂੰਹ ਮਾ ਵਿਖਾ ਦੇ ਇੱਕ ਵਾਰੀ ਸਾਰਾ ਭੈਣ ਭਰਾ।
ਲਓ ਜੀ, ਫੇਸ ਕਰੋ ਜੀ ਚੈੱਕ।
ਹਾਂਜੀ। ਲਓ ਜੀ।
ਲਓ ਜੀ, ਪੂਰੀ ਚਵਾਈ ਹੋ ਗਈ,
ਹਾਂਜੀ,
ਕਰੋ ਜੀ ਚੈੱਕ। ਠੀਕ ਹੈ ਜੀ। ਤੇ ਵੀਰ ਜੀ ਫਿਰ ਕੀ ਰੇਟ ਰੂਟ ਕਰਦੇ ਜੀ ਇਹਨਾਂ ਦਾ?
ਆ ਜਾ ਚਾਚਾ,
ਰੇਟ ਇਹਦਾ ਭਾਈ, ਰੇਟ ਇਹਦਾ ਤੀਹ ਹਜ਼ਾਰ ਰੁਪਈਆ ਕਰਦੇ ਆ।
ਅੱਛਾ ਜੀ,
ਹਾਂਜੀ,
ਤੀਹ ਦੇ ਵਿੱਚੋਂ ਮਾਨਤਾਨ।
ਕੀ ਤੂੰ ਕੋਈ ਨਹੀਂ, ਛੱਬੀ ਹਜ਼ਾਰ ਦੀ ਵੱਛੀ ਫੜਾ ਦਿਆਂਗੇ ਭਲਵਾਨ।
ਤੇਰਾ ਭਲਾ ਜੇ, ਤੂੰ ਤੇ ਗਜਾ ਦੇ ਖਾਈ ਮਾਮਾ ਲਾ ਕਰਦੀ ਆ।
ਲੈ ਹਾਂ, ਵੇਖਾ ਦੁੱਧ ਨਹੀਂ ਆ ਚਾਚੇ ਆਏ ਦਾ ਕਰਕੇ, ਸਾਡਾ ਚਾਚਾ ਆਇਆ ਲਾਗੇ ਕਰ ਕਰਕੇ ਦੋ ਤਿੰਨ ਹਜ਼ਾਰ ਰੁਪਈਆ ਹੋਰ ਮਾਫ ਕਰ ਕੇ ਲੈ ਵੇਲਾ ਚਾਰ ਹੀ ਕਰ ਕੇ
ਐ ਹੀ ਕਰਤਾ ਹੀ ਨੇ ਹੈ, ਐ ਹੀ ਕਰਤਾ ਹੀ। ਹਾਂ, ਚਾਰ ਹੀ ਕਰਕੇ ਤੀ ਹੋਰ
ਚਾਰ ਹਜ਼ਾਰ ਬਿਲਕੁਲ ਜੀ ਬਿਲਕੁਲ।
ਕਰਕੇ ਆ।
ਤੇ ਹੈ
ਮੁਫਤ ਬਣਾ ਦਿਆਂਗੇ ਜੇ ਚਾਚਾ, ਇਹ ਕਿਹੜੀ ਗੱਲ ਆ।
ਚਾਚਾ ਉਹਦੇ ਤੇ ਕੋਈ ਗੱਲ ਹੀ ਨਹੀਂ ਤੇ ਇਹ ਕਿਹੜੀ ਗੱਲ
ਸਹੀ ਗੱਲ।
ਹਾਂ, ਕਿਉਂ ਨਹੀਂ ਹੁੰਦਾ।
ਆ, ਮਾਨਤਾਨ ਕਰਨਾ ਪੈਂਦਾ ਕਿ ਨਹੀਂ ਨਾ ਹੈ।
ਹਾਂ,
ਠੀਕ
ਹੋਰ
ਬਾਕੀ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ
ਠੀਕ ਹੈ ਜੀ,
ਹਾਂ ਹਾਂਜੀ
ਅਕਾਲ। ਤਗੜੇ ਹੋ ਕੇ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ।
ਸਤਿ ਸ੍ਰੀ। ਠੀਕ ਹੈ ਜੀ, ਠੀਕ, ਓਕੇ ਜੀ।
ਹਾਂਜੀ ਹਾਂਜੀ।
ਤੇ ਵੀਰ ਜੀ ਆਪਣਾ ਨੰਬਰ ਦੱਸ ਦਿਓ ਜੀ ਇੱਕ ਵਾਰੀ ਫਿਰ ਤੋਂ ਆਪਣਾ ਦੱਸ ਦਿਓ।
ਨੰਬਰ ਨੜਿਨਵੇਂ ਇੱਕ ਚਾਲੀ ਅਠਾਹਠ ਸੱਤ ਉਨਾਹਠ।
ਹਾਂਜੀ, ਅਠਾਹਠ ਸੱਤ ਉਨਾਹਠ।
ਹਾਂ ਹਾਂਜੀ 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 ਹਾਂਜੀ।
ਠੀਕ ਹੈ ਜੀ, ਓਕੇ ਜੀ। ਲੋਕੇਸ਼ਨ ਆਪਾਂ ਪਹਿਲਾਂ ਦੱਸਤੀ ਹੈ ਨਾ ਜੀ। ਠੀਕ ਹੈ ਜੀ।
ਫੋਟੋ ਨਾਲ ਲਾਦੀ ਹੁਣ ਸਾਡੇ ਚਾਚੇ ਦੀ ਵੀ, ਅੱਗੇ ਹੋ ਜਾ
ਤੇ ਫੋਟੋ ਲਾ ਦੀ ਹੁਣ
ਲਓ ਜੀ ਲਓ।
ਚਾਚਾ।
ਇਹ ਇਹ ਵੀ ਕਹਾਂ ਫੋਟੋ ਬਣਾਉਣ ਨੂੰ ਹੈ ਨਾ, ਆ ਗਿਆ ਹੈ।
ਠੀਕ ਹੈ ਜੀ, ਹਾਂਜੀ ਬਿਲਕੁਲ ਜੀ ਬਿਲਕੁਲ। ਠੀਕ ਹੈ ਜੀ, ਓਕੇ ਜੀ, ਧੰਨਵਾਦ।
ਧੰਨਵਾਦ।
ਠੀਕ ਹੈ ਜੀ।
ਓਕੇ ਦੋਸਤੋ, ਇਹੀ ਆਪਣੇ ਅੱਜ ਦੇ ਨਾਲ, ਤੇ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ।
ਆ ਦੁੱਧ ਫੜੀ।
ਡੇਲੀ ਰੂਟੀਨ ਦੇ ਵਿੱਚ ਨਵੀਆਂ ਨਵੀਆਂ ਵੀਡੀਓ ਲੈ ਕੇ ਆਵਾਂਗੇ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਧੰਨਵਾਦ।